ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਵਿੱਚ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦੀ ਭਵਿੱਖਬਾਣੀ ਕੀਤੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਸੱਠ, ਜਿਸ ਦੇ ਵਿੱਚ ਵਿਧਾਇਕ ਅਤੇ ਮੰਤਰੀ ਨੇ, ਉਹ ਬੜੀ ਜਲਦੀ ਦੂਜੀਆਂ ਪਾਰਟੀਆਂ ਦੇ ਵਿੱਚ ਜਾਣਗੇ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਧ ਜਾਣਗੇ ਭਾਰਤੀ ਜਨਤਾ ਪਾਰਟੀ ਵਿੱਚ, ਉਸ ਤੋਂ ਬਾਅਦ ਕਾਂਗਰਸ ਅਤੇ ਥੋੜੇ ਬਹੁਤੇ ਜਿਹੜੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਰਵਨੀਤ ਬਿੱਟੂ ਨੇ ਜਿਹੜੀ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ, ਯਾਨੀ ਕਿ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਭਵਿੱਖਬਾਣੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਲਈ ਕੀਤੀ ਸੀ, ਉਸ ਦਾ ਆਖਰਕਾਰ ਸੱਚ ਸਾਹਮਣੇ ਆ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਖਾਰ ਖਾਂਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਢਾਈ ਸਾਲ ਇਹਨਾਂ ਨੂੰ ਆਪਣੇ ਘਰ ਦੇ ਵਿੱਚ ਨਹੀਂ ਵੜਨ ਦਿੱਤਾ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਬਾਰਾਂ ਵਜੇ ਉੱਠਦੇ ਸੀ। ਯਾਨੀ ਕਿ ਜਿਹੜਾ ਕੰਮ ਰਾਜਿਆਂ ਮਹਾਰਾਜਿਆਂ ਵੱਲੋਂ ਕੀਤਾ ਗਿਆ ਕਾਂਗਰਸ ਸਰਕਾਰ ਦੇ ਵੇਲੇ, ਉਹੀ ਕੰਮ ਸਤੌਜ ਦੇ ਮਹਾਰਾਜ Bhagwant mann ਵੱਲੋਂ ਵੀ ਕੀਤਾ ਗਿਆ। ਇਸ ਦਾ ਸੱਚ ਜਿਹੜਾ ਹੈ ਸਾਹਮਣੇ ਆ ਗਿਆ ਹੈ। ਯਾਨੀ ਕਿ ਰਵਨੀਤ ਬਿੱਟੂ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਆਖਰਕਾਰ ਉਹਨੂੰ ਕਿਵੇਂ ਪਤਾ ਲੱਗਿਆ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਜਾਣਕਾਰੀ ਆ ਰਹੀ ਹੈ ਕਿ ਸੱਠ ਨਹੀਂ ਬਿਆਸੀ, ਯਾਨੀ ਕਿ ਟੋਟਲ ਰਾਜ ਸਭਾ ਦੇ ਅਤੇ ਵਿਧਾਨ ਸਭਾ ਦੇ ਚੁਰਾਨਵੇਂ ਬਣਦੇ ਨੇ, ਉਹਨਾਂ ਦੇ ਵਿੱਚੋਂ ਬਿਆਸੀ ਮੰਤਰੀ ਅਤੇ ਵਿਧਾਇਕ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਅਤੇ ਉਸ ਦੀ ਪਾਰਟੀ ਨੂੰ ਫੰਡ ਨਹੀਂ ਦਿੰਦੇ। ਯਾਨੀ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪੈਸਾ ਹੀ ਹੈ ਨਹੀਂ ਹੈਗਾ। ਯਾਨੀ ਕਿ ਸਿਰਫ ਅਠਾਰਾਂ, ਜਿਹਦੇ ਵਿੱਚੋਂ ਵਿਧਾਇਕ ਨੇ, ਜਿਹਦੇ ਵਿੱਚੋਂ ਮੰਤਰੀ ਨੇ ਤੇ ਜਿਹਦੇ ਵਿੱਚੋਂ ਇੱਕ ਸਾਂਸਦ ਹੈ ਮੀਤ ਹੇਅਰ, ਜੋ ਆਮ ਆਦਮੀ ਪਾਰਟੀ ਦੀ ਨੂੰ ਪਾਰਟੀ ਫੰਡ ਹਰ ਮਹੀਨੇ ਮੁਹੱਈਆ ਕਰਾਉਂਦੇ ਨੇ। ਬਾਕੀ ਬਿਆਸੀਆਂ ਵੱਲੋਂ ਫੰਡ ਬਿਲਕੁਲ ਮੁਹੱਈਆ ਨਹੀਂ ਕਰਵਾਇਆ ਜਾਂਦਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ। ਆਖਰਕਾਰ ਉਹ ਆਪਣਾ ਮੁਖ ਕਿਉਂ ਮੋੜ ਕੇ ਬੈਠੇ ਹੋਏ ਨੇ ਆਮ ਆਦਮੀ ਪਾਰਟੀ ਵੱਲੋਂ? ਕੀ ਆਮ ਆਦਮੀ ਪਾਰਟੀ ਦੇ ਵਿੱਚ ਅੰਦਰੂਨੀ ਕਲੇਸ਼ ਚੱਲ ਰਿਹਾ ਹੈ? ਕੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਇਹਨਾਂ ਵੱਲੋਂ ਜਿਹੜਾ ਹੈ ਪਸੰਦ ਨਹੀਂ ਕੀਤਾ ਜਾਂਦਾ? ਆਖਰਕਾਰ ਮਾਜਰਾ ਕੀ ਹੈ? ਜਿਸ ਤਰ੍ਹਾਂ ਸੱਠ ਮੰਤਰੀਆਂ ਦੀ ਗੱਲ ਕਹੀ ਗਈ, ਸੌਰੀ ਸੱਠ ਮੰਤਰੀਆਂ ਅਤੇ ਵਿਧਾਇਕਾਂ ਦੀ ਗੱਲ ਕਹੀ ਗਈ ਕਿ ਉਹ ਤਾਂ ਸਿਰਫ ਵੇਟ ਕਰ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ, ਕਿਉਂਕਿ ਉਹ ਆਨੰਦ ਮਾਣਨਾ ਚਾਹੁੰਦੇ ਨੇ ਜਿਹੜੇ ਸਰਕਾਰੀ ਭੱਤੇ ਮਿਲਦੇ ਨੇ, ਜਿਹੜੀਆਂ ਸਰਕਾਰੀ ਗੱਡੀਆਂ ਤੇ ਸਰਕਾਰੀ ਤਨਖਾਹਾਂ ਮਿਲਦੀਆਂ ਨੇ। ਯਾਨੀ ਕਿ ਉਹ ਲੁਤਫ ਮਾਣ ਕੇ, ਯਾਨੀ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਇੱਕ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਇਹੀ ਮੰਤਰੀ ਅਤੇ ਵਿਧਾਇਕ ਆਪਣਾ ਝੰਡਾ ਬੁਲੰਦ ਕਰਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਜਾਣਗੇ। ਇਸ ਦਾ ਪਤਾ ਆਲਰੇਡੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੂੰ ਵੀ ਚੱਲ ਚੁੱਕਿਆ ਹੈ, ਕਿਉਂਕਿ ਜਿਸ ਤਰ੍ਹਾਂ ਜਿਹੜੇ ਹੈਗੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਤਾਂ ਆਲਰੇਡੀ ਸੁਨੀਤਾ kejriwal ਨੂੰ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਭੰਡਿਆ ਜਾ ਰਿਹਾ ਹੈ ਸੂਬੇ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਵੱਲੋਂ, ਜੇਕਰ ਹੁਣ ਵਿਧਾਨ ਸਭਾ ਦੀਆਂ ਚੋਣਾਂ ਹੋ ਜਾਂਦੀਆਂ ਨੇ ਤਾਂ ਬਾਨਵੇਂ ਦੇ ਵਿੱਚੋਂ ਇੱਕ ਸੀਟ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਨਹੀਂ ਮਿਲੇਗੀ। ਆਖਰਕਾਰ ਇਹ ਕਿਉਂ ਪਤਾ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ? ਕਿਉਂਕਿ ਗਰਾਊਂਡ ਲੈਵਲ ਰਿਪੋਰਟ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਇਸ ਸਮੇਂ ਜ਼ੀਰੋ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੇ ਬੜੇ ਵੱਡੇ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਝਟਕੇ ਲੱਗਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਤਾਂ ਹਜੇ ਟ੍ਰੇਲਰ ਹੈ। ਦੂਸਰੇ ਪਾਸੇ ਕਿਸਾਨਾਂ ਵੱਲੋਂ ਵੀ ਪੰਜਾਬ ਸਰਕਾਰ ਦਾ ਆਉਣ ਵਾਲੇ ਦਿਨਾਂ ਵਿੱਚ ਵਿਰੋਧ ਕੀਤਾ ਜਾਵੇਗਾ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੁਬ ਹੁਬ ਕੇ ਪੰਜਾਬ ਦੇ ਮੁੱਖ ਮੰਤਰੀ Bhagwant mann, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਅਤੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵੀ ਕਹਿੰਦੀ ਸੀ ਕਿ ਪੰਜਾਂ ਮਿੰਟਾਂ ਵਿੱਚ ਤੁਹਾਨੂੰ ਐਮਐਸਪੀ ਜਾਰੀ ਕਰਕੇ ਦਿਖਾਵਾਂਗੇ। ਇਧਰ ਕਿਸਾਨ, ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਜਿਹੜਾ ਪਾਰਟੀ ਫੰਡ ਹੈ ਉਹ ਹਰ ਮਹੀਨੇ ਨਹੀਂ ਦਿੰਦੇ ਅਰਵਿੰਦ kejriwal ਨੂੰ। ਧੰਨਵਾਦ।